ਜੈਕਾਰਾ ਭੋਲੇ ਭੰਡਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਬਧਿਆਣੇ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਪੂ ਮੱਘਰਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸੰਤ ਬਾਬਾ ਚਰਨਦਾਸ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸੰਤ ਬਾਬਾ ਰਮੇਸ਼ ਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗੱਦੀ ਨਸ਼ੀਨ ਬਾਲ ਜੋਗੀਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਅੱਜ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਅੱਜ ਡੇਰਾ ਬਾਬਾ ਬਧਿਆਣਾ, ਪਿੰਡ ਬਿੱਧੀਪੁਰ, ਜ਼ਿਲ੍ਹਾ ਜਲੰਧਰ, ਜੋ ਕਿ ਇਹ ਸਾਡੇ ਗੁਰਦੇਵ ਬਾਬਾ ਚਰਨਦਾਸ ਜੋ ਬ੍ਰਹਮਲੀਨ ਹੋ ਚੁੱਕੇ ਨੇ, ਉਹਨਾਂ ਦਾ ਇਹ ਤਪ ਸਥਾਨ ਹੈ। ਇੱਥੋਂ ਉਹ ਇਹ ਡੇਰਾ ਵਸਾ ਕੇ ਆਪਣੇ ਸ਼ਿਵ ਸ਼ਕਤੀ ਮੰਦਿਰ ਪਟਿਆਰੀਆਂ ਹੁਸ਼ਿਆਰਪੁਰ ਊਨਾ ਰੋਡ ਤੇ ਉਹਨਾਂ ਨੇ ਉੱਥੇ ਮੰਦਿਰ ਬਣਵਾਇਆ। ਸਭ ਪੂਰੀ ਸਾਧ ਸੰਗਤ ਦੇ ਸਹਿਯੋਗ ਨਾਲ ਉੱਥੇ 24 ਘੰਟੇ ਲੰਗਰ ਚੱਲਦਾ ਜੀ, 24 ਘੰਟੇ 365 ਦਿਨ ਉੱਥੇ ਲੰਗਰ ਚੱਲਦਾ ਜੀ। ਜੋ ਵੀ ਸੰਗਤ ਰਾਤ ਨੂੰ ਆਵੇ, ਉੱਥੇ ਲੰਗਰ ਚੱਲਦਾ। ਔਰ ਅੱਜ ਇੱਥੇ ਸਾਡੇ ਦਾਦਾ ਗੁਰੂ ਸੰਤ ਬਾਬਾ ਬ੍ਰਹਮਲੀਨ ਸੰਤ ਬਾਬਾ ਬਾਪੂ ਮੱਘਰਦਾਸ ਜੀ ਦਾ ਅੱਜ ਬਰਸੀ ਸਮਾਗਮ ਮਨਾਇਆ ਜਾ ਰਿਹਾ। ਸੰਗਤਾਂ ਬੜੀਆਂ ਪਿੰਡ ਤੇ ਬਿੱਧੀਪੁਰ, ਨਵਾਂ ਪਿੰਡ, ਨੂਸੀ ਪਿੰਡ, ਜੋ ਨਾਲ ਦੇ ਪਿੰਡ ਆ, ਸਾਰਿਆਂ ਨੇ ਬੜੇ ਵੱਧ ਚੜ੍ਹ ਕੇ ਸਹਿਯੋਗ ਨਾਲ ਇਸ ਸਮਾਗਮ ਨੂੰ ਬਹੁਤ ਹੀ ਜ਼ਿਆਦਾ ਉਤਸ਼ਾਹ ਨਾਲ ਮਨਾਇਆ ਗਿਆ। ਔਰ ਅਸੀਂ ਮਹਾਰਾਜ ਅੱਗੇ, ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਕਿ ਸਾਰੇ ਨਗਰ ਖੇੜੇ ਦਾ, ਸਾਰੇ ਜੋ ਵੀ ਸਮਾਜ ਆ, ਸਾਰੇ ਦਾ ਭਲਾ ਕਰੋ। ਜੋ ਇਸ ਦਰ ਤੇ ਆਉਂਦੇ ਆ, ਮੰਗੀਆਂ ਮੁਰਾਦਾਂ ਪਾਉਂਦੇ ਨੇ। ਔਰ ਆਪ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਸੇ ਤਰ੍ਹਾਂ ਇਹਨਾਂ ਦਰਬਾਰਾਂ ਤੇ, ਰੱਬ ਦੇ ਵਜ਼ੀਰਾਂ ਦੇ, ਜੋ ਇਸ ਰੱਬ ਘਰ ਦੇ ਸੇਵਾਦਾਰ ਨੇ, ਉਹਨਾਂ ਮਹਾਰਾਜ ਜੀ ਦੇ ਇੱਦਾਂ ਹੀ ਡੇਰੇ ਤੇ ਲੰਗਰ ਚੱਲਦੇ ਰਹਿਣ, ਸਮਾਗਮ ਹੁੰਦੇ ਰਹਿਣ, ਬਰਸੀਆਂ ਮਨਾਉਂਦੀਆਂ ਜਾਈਏ ਔਰ ਅਸੀਂ ਆਪਣੇ ਇੱਕ ਨੇਕ ਰਾਹ ਤੇ ਚੱਲੀਏ। ਜੈਕਾਰਾ ਗੁਰਦੇਵ ਬਾਬਾ ਚਰਨਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਪੂ ਮੱਘਰਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਸਾਰਾ ਲੰਗਰ ਜੋ ਕਿ ਸਾਡੇ ਸਹਿਯੋਗ ਨਾਲ, ਜੋ ਕਿ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ ਔਰ ਸਾਡੇ ਮੰਡੀ ਜਲੰਧਰ ਉਸ ਮਾਰਕੀਟ ਕਮੇਟੀ ਦੇ ਪ੍ਰਧਾਨ ਸਾਡੇ ਰਾਜੂ ਭਾਜੀ ਕਰਤਾਰਪੁਰ ਤੋਂ, ਇਹਨਾਂ ਦਾ ਉਸ ਹੁਸ਼ਿਆਰਪੁਰ ਜੋ 24 ਘੰਟੇ ਲੰਗਰ ਚੱਲਦਾ, ਉਹਦੇ ਵਿੱਚ ਇਹਨਾਂ ਦੇ ਪੂਰੀ ਸਾਰਾ ਸਾਲ ਦੁੱਧ ਦੀ ਸੇਵਾ, ਘਿਓ ਦੀ ਸੇਵਾ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਔਰ ਇਹ ਇੱਕ ਕਿਸਮ ਦੇ ਸਾਡੇ ਡੇਰੇ ਦੇ ਥੰਮ੍ਹ ਹਨ ਔਰ ਪ੍ਰਮਾਤਮਾ ਇਹਨਾਂ ਦੀ ਲੰਬੀ ਆਯੂ ਕਰੇ ਔਰ ਬਹੁਤ ਜ਼ਿਆਦਾ ਇਹ ਦੋ ਸ਼ਬਦ ਬੋਲਣਗੇ ਜੀ।
ਅੱਜ ਆਪਾਂ ਇੱਥੇ ਬਿੱਧੀਪੁਰ ਬਾਬਾ ਜੀ ਦੀ ਬਰਸੀ ਮਨਾਉਣ ਲੱਗੇ ਹਾਂ, ਪਰ ਮਾਤਾ ਜੀ ਦੇ ਦੇਹਾਂਤ ਹੋਣ ਕਰਕੇ ਬਹੁਤਾ ਵੱਡਾ ਪ੍ਰੋਗਰਾਮ ਨਹੀਂ ਕਰ ਸਕੇ। ਫਿਰ ਵੀ ਅਸੀਂ ਸਾਰਿਆਂ ਨੇ ਸਲਾਹ ਕੀਤੀ ਵੀ ਜਿੰਨਾ ਕੁ ਤਿਲ ਫੁੱਲ ਕਰ ਸਕਦੇ ਹਾਂ, ਓਨਾ ਕਰੀਏ ਤੇ ਸਾਰਿਆਂ ਨੂੰ ਇਹਦੀਆਂ ਬਹੁਤ ਬਹੁਤ ਵਧਾਈਆਂ ਜੀ।
ਮਾਈਕ ਦੇ ਵਿੱਚ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਬਾਬਾ ਮੱਘਰ ਦਾਸ ਜੀ ਦਾ। ਜੈਕਾਰਾ ਬਾਪੂ ਚਰਨਦਾਸ ਜੀ ਦਾ। ਜੈਕਾਰਾ ਬਾਬਾ ਰਮੇਸ਼ ਦਾਸ ਜੀ ਦਾ। ਜੈਕਾਰਾ ਮਿੱਠਾ ਨਾਥ ਬਾਬਾ ਜੀ ਦਾ। ਜੈਕਾਰਾ ਜੋਗੀਨਾਥ ਮਹਾਰਾਜ ਜੀ ਦਾ। ਜੈਕਾਰਾ ਬਾਬਾ ਬਧਿਆਣਾ ਜੀ ਦਾ। ਜੈਕਾਰਾ ਬੀਬੀ ਬਚਨੀ ਦਾ।
ਜੈਕਾਰਾ ਗੁਰੂ ਪਿਆਰੀ ਸਾਧ ਸੰਗਤ ਦਾ।
ਬੋਲ ਸੱਚੇ ਦਰਬਾਰ ਕੀ। ਸੰਤ ਬਾਬਾ ਮੱਘਰ ਦਾਸ ਜੀ ਦੀ ਬਰਸੀ ਦਾ ਸਮਾਗਮ ਪਿੰਡ ਬਿੱਧੀਪੁਰ, ਜ਼ਿਲ੍ਹਾ ਜਲੰਧਰ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਟਾਈਮ ਮੌਜੂਦਾ ਗੱਦੀ ਨਸ਼ੀਨ ਸੰਤ ਬਾਬਾ ਮਿੱਠਾ ਨਾਥ ਜੀ ਔਰ ਸਾਡੇ ਰਾਜੂ ਜੀ ਔਰ ਰਮੇਸ਼ੀ ਜੀ ਔਰ ਕਾਲਾ ਜੀ ਜੋ ਬਾਹਰੋਂ ਆਏ ਹੋਏ ਨੇ, ਉਹਨਾਂ ਨੇ ਕਾਫੀ ਸਹਿਯੋਗ ਦਿੱਤਾ। ਸਾਡੇ ਪੂਜਨੀਯ ਸੰਤ ਮਹਾਰਾਜ, ਸਾਡੇ ਗੁਰੂ ਜੀ ਸਰਬਤ ਜੀ ਮਹਾਰਾਜ ਜੀ, ਸਾਡੇ ਗੁਰੂ ਜੀ ਆਏ ਹੋਏ ਨੇ, ਮਿੱਠਾ ਨਾਥ ਜੀ ਆ, ਸਾਡੇ ਗੁਰੂ ਜੀ ਪਵਨ ਜੀ ਆ, ਉਹਨਾਂ ਦੇ ਨਾਲ ਆਏ ਹੋਏ ਸਾਰੇ ਸੰਤ ਮਹਾਂਪੁਰਸ਼ਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਨੂੰ ਕਿ ਵੀ ਵੱਧ ਤੋਂ ਵੱਧ ਤੁਸੀਂ ਸਾਡੇ ਸਹਿਯੋਗ ਦਿਓ, ਤਾਂ ਕਿ ਜਿਹੜਾ ਸਾਡਾ ਇਹ ਉਪਰਾਲਾ ਅਸੀਂ ਥੋੜ੍ਹਾ ਕੀਤਾ ਬੀਬੀ ਦੇ ਮੁੱਕਣ ਕਰਕੇ, ਅਸੀਂ ਜ਼ਿਆਦਾ ਕਰੀਏ। ਬਟ ਬੀਬੀ ਦੇ ਸੁਰਗਵਾਸ ਹੋਣ ਕਰਕੇ ਅਸੀਂ ਥੋੜ੍ਹਾ ਕੀਤਾ, ਅਸੀਂ ਜ਼ਿਆਦਾ ਕਰਨਾ ਚਾਹੁੰਦੇ ਹਾਂ। ਇਹ ਜਿੰਨੇ ਵੀ ਸਾਧ ਸੰਤ ਹੈਗੇ ਆ, ਇਹਨਾਂ ਦੇ ਸਹਿਯੋਗ ਨਾਲ ਔਰ ਜਿਹੜੇ ਪਤਵੰਤੇ ਸੱਜਣ ਸਾਡੇ ਅੰਦਰ ਬੈਠੇ ਹੋਏ ਨੇ, NRI ਵੀਰ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ। ਜੈਕਾਰਾ ਬਾਬਾ ਬਧਿਆਣਾ ਜੀ ਦਾ। ਜੈਕਾਰਾ ਬਾਪੂ ਮੱਘਰ ਦਾਸ ਜੀ ਦਾ। ਜੈਕਾਰਾ ਬਾਪੂ ਚਰਨਦਾਸ ਜੀ। ਜੈਕਾਰਾ ਜੋਗੀਨਾਥ ਜੀ ਦਾ। ਜੈਕਾਰਾ ਗੱਦੀ ਨਸ਼ੀਨ ਬਾਬਾ ਮਿੱਠਾ ਨਾਥ ਜੀ ਦਾ। ਸੰਤ ਮਹਾਰਾਜ ਕੀ ਜੈ। ਸੰਤ ਮਹਾਰਾਜ ਕੀ ਜੈ। ਧੰਨਵਾਦ ਹੈ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ। ਜੈਕਾਰਾ ਬਾਪੂ ਮੱਘਰ ਦਾਸ ਜੀ ਦਾ।
ਬੋਲ ਸੱਚੇ ਦਰਬਾਰ ਕੀ।
ਅੱਜ ਦਾ ਸਾਲਾਨਾ ਪ੍ਰੋਗਰਾਮ ਸੰਤ ਬਾਬਾ ਮੱਘਰ ਦਾਸ ਜੀ ਦਾ ਬਰਸੀ ਸਮਾਗਮ ਪਿੰਡ ਬਿੱਧੀਪੁਰ ਵਿੱਚ ਕਰਵਾਇਆ ਜਾ ਰਿਹਾ ਹੈ। ਇਹ ਡੇਰਾ ਬਾਬਾ ਬਧਿਆਣਾ, ਪਿੰਡ ਬਿੱਧੀਪੁਰ, ਜ਼ਿਲ੍ਹਾ ਜਲੰਧਰ। ਪੂਜਨੀਯ ਸੰਤ ਬਾਪੂ ਚਰਨਦਾਸ ਮਹਾਰਾਜ ਜੀ, ਪੂਜਨੀਯ ਸੰਤ ਰਮੇਸ਼ ਦਾਸ ਮਹਾਰਾਜ ਜੀ, ਪੂਜਨੀਯ ਸੰਤ ਜੋਗੀਨਾਥ ਜੀ, ਪੂਜਨੀਯ ਸੰਤ ਮਿੱਠਾ ਨਾਥ ਜੀ। ਹਾਂਜੀ, ਜੈਕਾਰਾ ਬਾਬਾ ਪੌਣਾਹਾਰੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਇਹ ਪ੍ਰੋਗਰਾਮ ਜਿਹੜਾ ਬਾਬਾ ਮੱਘਰ ਦਾਸ ਜੀ ਦਾ ਬਰਸੀ ਸਮਾਗਮ ਹੋਇਆ, ਇਹ ਸਾਡੇ NRI ਵੀਰ ਔਰ ਪਿੰਡ ਦੇ ਸਹਿਯੋਗ ਔਰ ਪਤਵੰਤੇ ਸੱਜਣ ਜਿੰਨੇ ਵੀ ਆਏ ਹੋਏ ਨੇ, ਸਾਧ ਸੰਗਤ ਜੀ, ਉਹਨਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਸਾਡੇ ਬਾਬਾ ਜੀ ਦੇ ਭਤੀਜਾ ਜੀ ਜੋ ਇਟਲੀ ਤੋਂ ਆਏ ਹੋਏ ਨੇ, ਇਹਨਾਂ ਦਾ ਬਹੁਤ ਸਹਿਯੋਗ ਹੋਇਆ ਹੈ। ਸਾਡੇ ਪਵਨ ਜੀ ਡਾਕਟਰ ਬਬਨ ਜੀ, ਉਹਨਾਂ ਦੇ ਨਾਲ ਉਹਨਾਂ ਦੇ ਪਤਵੰਤੇ ਸੱਜਣ ਆਏ ਹੋਏ ਨੇ। ਇਸ ਟਾਈਮ ਸਾਡੇ ਚੇਅਰਮੈਨ ਸਾਹਿਬ ਰਾਜੂ ਜੀ, ਸਾਡੇ ਰਮੇਸ਼ੀ ਭਾਜੀ ਇੰਗਲੈਂਡ ਤੋਂ, ਸੋ ਜਿੰਨੇ ਵੀ ਆਏ ਹੋਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੱਧ ਚੜ੍ਹ ਕੇ ਸਹਿਯੋਗ ਦਿਓ ਤਾਂ ਕਿ ਇਸ ਡੇਰੇ ਨੂੰ ਅਸੀਂ ਹੋਰ ਉੱਚਾ ਕਰ ਸਕੀਏ। ਅਸੀਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਸੇਵਾ ਦਾਨ ਇੱਥੇ ਪਾਓ ਤਾਂ ਕਿ ਅਸੀਂ ਜਿੰਨਾ ਵੀ ਕੰਮ ਰੁਕਿਆ ਹੋਇਆ ਉਹ ਕਰਾ ਸਕੀਏ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਬੋਲ ਸਾਚੇ।
ਡੇਰਾ ਬਾਬਾ ਬਧਿਆਣਾ, ਪਿੰਡ ਬਿੱਧੀਪੁਰ, ਜ਼ਿਲ੍ਹਾ ਜਲੰਧਰ। ਇਹ ਸ਼ਾਮ ਨੂੰ ਸਾਡੇ ਜਿਹੜਾ ਅੱਜ ਸ਼ਾਮ ਨੂੰ ਜਿਹੜਾ ਚੌਕੀ ਦਾ ਪ੍ਰੋਗਰਾਮ ਹੈ, ਸਾਡੇ ਭੂਆ ਜੀ ਤੇ ਸਾਡੇ ਸਿਸਟਰ ਆ, ਇਹ ਕਰਨਗੇ। ਇਹ ਭੈਣ ਜੀ ਹੈ ਮੇਰੇ ਵੱਡੇ, ਉਹ ਵੀ, ਇਹ ਸਾਡੇ ਪੂਰੇ ਭੂਆ ਜੀ ਆ। ਇਹ ਸ਼ਾਮ ਨੂੰ ਚੌਕੀ ਦਾ ਪ੍ਰੋਗਰਾਮ ਇੱਥੇ ਕਰਨਗੇ। ਸਾਨੂੰ ਸਾਰੇ ਸੰਗਤ ਨੂੰ ਬੇਨਤੀ ਹੈ ਵੀ ਸ਼ਾਮ ਨੂੰ ਇੱਥੇ ਕਰਨਗੇ। ਉਧਰ ਆਓ, ਪਿੱਛੇ ਬੈਠੋ। ਤੁਸੀਂ ਉੱਠ ਪਏ। ਪਾਪੇ ਦਾ ਨਾਮ ਲੈ ਲਿਓ। ਸੱਚੇ ਦਰਬਾਰ ਕੀ ਜੈ। ਤੁਸੀਂ ਚਰਨ ਅੰਮ੍ਰਿਤ ਲਾ ਦਿਓ।
ਬਾਬੇ ਬਧਿਆਣੇ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬੇ ਚਰਨ ਦਾਸ ਜੀ ਦਾ, ਬੋਲ ਸੱਚੇ ਦਰਬਾਰ ਕੀ।
ਜੈਕਾਰਾ ਲਾ ਦਿਓ। ਬੋਲੋ। ਜੈਕਾਰਾ ਬਾਬਾ ਬਧਿਆਣੇ। ਬੋਲ ਸੱਚੇ ਦਰਬਾਰ ਕੀ।
ਜੈਕਾਰਾ ਬਾਬਾ ਬਧਿਆਣਾ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਮੱਘਰ ਦਾਸ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਚਰਨ ਦਾਸ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਬੋਲੋ, ਬੋਲੋ, ਜੈਕਾਰਾ ਬੋਲੋ।
ਜੈਕਾਰਾ ਬਾਬਾ ਬਧਿਆਣਾ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸਾਰੇ ਗੁਰੂਆਂ ਪੀਰਾਂ ਦਾ। ਬੋਲ ਸੱਚੇ ਦਰਬਾਰ ਕੀ ਜੈ।
ਉਹ ਵਿੱਕੀ, ਥਾਲ ਲਿਆ ਦੇ, ਥਾਲ ਹੈ ਨਹੀਂ ਅੰਦਰ ਕਿਸੇ।
ਹੁਣ ਅੰਦਰ ਫੜਾਈ ਆ ਮੈਂ।
ਫੋਟੋਆਂ ਥੋੜ੍ਹੀਆਂ ਹੋਰ ਵੀ ਬਣਾਉਣੀਆਂ ਪੈਣੀਆਂ, ਸਾਰਿਆਂ ਨੇ ਮੰਗਣੀਆਂ ਵੀ ਆ।
ਕਿਉਂ ਨਹੀਂ ਮਿੱਠੇ?
ਇੱਕ ਗੱਡੀ ਰਹਿਣ ਦੇ ਆ, ਇੱਕ ਆਪਣੀ ਇੱਥੇ ਰਹਿੰਦੀ, ਇੱਕ ਇੱਥੇ ਲਾਈ ਰਾਤ ਨੂੰ।
ਜੈਕਾਰਾ ਭੋਲੇ ਭੰਡਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਪੂ ਮੱਘਰ ਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗੁਰਦੇਵ ਬਾਬਾ ਚਰਨਦਾਸ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪਿਆਰੀ ਸਾਧ ਸੰਗਤ ਜੀ, ਅੱਜ ਡੇਰਾ ਬਾਬਾ ਬਧਿਆਣਾ, ਪਿੰਡ ਬਿਧੀਪੁਰ, ਜ਼ਿਲ੍ਹਾ ਜਲੰਧਰ, ਸਾਡੇ ਦਾਦਾ ਗੁਰੂ ਸੰਤ ਬਾਬਾ ਮੱਘਰ ਦਾਸ ਜੀ ਦੀ ਅੱਜ ਬਰਸੀ ਮਨਾਈ ਜਾ ਰਹੀ ਆ। ਸਾਡੇ ਬ੍ਰਹਮਲੀਨ ਸੰਤ ਬਾਬਾ ਚਰਨਦਾਸ ਜੀ ਦਾ ਇਹ ਪੁਰਾਣਾ ਤਪ ਸਥਾਨ ਹੈ। ਇੱਥੋਂ ਉੱਠ ਕੇ ਉਹ ਫਿਰ ਇਹ ਡੇਰਾ ਵਸਾ ਕੇ ਇਹਨਾਂ ਨੇ ਸਾਡੇ ਇੱਕ ਮਿੱਠਾ ਨਾਥ ਬਾਬਾ ਜੀ ਆ, ਉਹਨਾਂ ਨੂੰ ਇੱਥੇ ਸੇਵਾ ਲਈ ਲਿਆਂਦਾ। ਉਸ ਤੋਂ ਬਾਅਦ ਉਹ ਹੁਸ਼ਿਆਰਪੁਰ ਗਏ। ਉੱਥੇ ਜਾ ਕੇ ਉਹਨਾਂ ਨੇ ਉੱਥੇ ਸ਼ਿਵ ਸ਼ਕਤੀ ਮੰਦਿਰ ਪਟਿਆਰੀਆਂ, ਊਨਾ ਰੋਡ ਹੁਸ਼ਿਆਰਪੁਰ, ਜਿੱਥੇ 24 ਘੰਟੇ ਸਾਰਾ ਸਾਲ 365 ਦਿਨ ਲੰਗਰ ਚੱਲਦਾ ਹੈ, ਚੇਤ ਦੇ ਮਹੀਨੇ ਲੰਗਰ ਲਗਾਤਾਰ ਚੱਲਦਾ ਹੈ, ਸਾਰਾ ਸਾਲ ਲਗਾਤਾਰ ਲੰਗਰ ਚੱਲਦਾ ਹੈ। ਉੱਥੇ ਉਹਨਾਂ ਨੇ ਉਹ ਡੇਰਾ ਵਸਾਇਆ ਔਰ ਉਸ ਤੋਂ ਬਾਅਦ ਉਹ ਮਹਾਰਾਜ ਸਾਡੇ ਬ੍ਰਹਮਲੀਨ ਹੋ ਗਏ। ਫਿਰ ਸੰਤ ਬਾਬਾ ਰਮੇਸ਼ ਦਾਸ ਜੀ ਨੂੰ ਗੱਦੀ ਦਿੱਤੀ ਗਈ, ਉਹਨਾਂ ਨੇ ਸੇਵਾ ਕੀਤੀ। ਫਿਰ ਸਾਡੇ ਬਾਲ ਜੋਗੀ ਦਾਸ, ਜੋ ਕਿ ਇਸ ਵੇਲੇ 11 ਸਾਲ ਦੇ ਹਨ, ਉਹ ਗੱਦੀ ਨਸ਼ੀਨ ਹਨ, ਉਹਨਾਂ ਨੂੰ ਗੱਦੀ ਦਿੱਤੀ ਗਈ ਔਰ ਉਹ ਇਸ ਵੇਲੇ ਪੜ੍ਹ ਰਹੇ ਹਨ। ਔਰ ਇੱਥੇ ਸੇਵਾਦਾਰ ਸਾਡੇ ਬਾਬਾ ਮਿੱਠਾ ਨਾਥ ਜੀ, ਜੋ ਕਿ ਬੜੇ ਦਿਲੋਂ ਸੇਵਾ ਕਰਦੇ ਹਨ ਸੰਗਤ ਦੀ। ਔਰ ਅੱਜ ਅਸੀਂ ਸਾਰੀ ਸਾਧ ਸੰਗਤ, ਜੋ ਇੱਥੇ ਨਗਰ ਲੋਕਲ ਸੰਗਤ, ਜੋ ਵੀ ਨੇੜਲੇ ਪਿੰਡਾਂ ਤੋਂ ਆਈ ਆ, ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀ ਸੰਗਤ ਬੈਠੀ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਦੇ ਸਹਿਯੋਗ ਨਾਲ ਇਹ ਜੋ ਆ ਬਾਪੂ ਮੱਘਰ ਦਾਸ ਜੀ ਦੀ ਬਰਸੀ ਜੋ ਮਨਾਈ ਗਈ ਆ, ਉਹਨਾਂ ਦੇ ਸਹਿਯੋਗ ਨਾਲ ਮਨਾਈ ਗਈ ਆ। ਔਰ ਮਹਾਰਾਜ ਉਹਨਾਂ ਦੇ ਦੇਸੋਂ ਪਰਦੇਸ ਜੋ ਵੀ ਬੱਚੇ ਬੈਠੇ ਆ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਦੇਣ, ਨਗਰ ਖੇੜੇ ਦਾ ਭਲਾ ਕਰੇ। ਔਰ ਇਸੇ ਤਰ੍ਹਾਂ ਮਹਾਰਾਜ ਜੀ ਦੇ ਦਰਬਾਰ ਤੇ, ਸੰਤਾਂ ਮਹਾਂਪੁਰਸ਼ਾਂ ਦੇ ਦਰਬਾਰ ਤੇ ਇਸੇ ਤਰ੍ਹਾਂ ਮੇਲੇ ਚੱਲਦੇ ਰਹਿਣ, ਲੱਗਦੇ ਰਹਿਣ। ਸਾਰੇ ਸਾਧ ਸੰਗਤ ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ। ਔਰ ਸੰਤ ਬਾਬਾ ਮਿੱਠਾ ਨਾਥ ਜੀ ਜੋ ਕਿ ਇੱਥੇ ਸੇਵਾ ਕਰਦੇ ਹਨ, ਸਾਰੀ ਸਾਧ ਸੰਗਤ ਔਰ ਇਹਨਾਂ ਨੂੰ ਵੀ ਬਹੁਤ ਮਾਣ ਸਤਿਕਾਰ ਕਰਦੀ ਹੈ ਔਰ ਇਹ ਵੀ ਬਹੁਤ ਸੇਵਾ ਕਰਦੇ ਹਨ ਇੱਥੇ। ਤੋ ਬਹੁਤ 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 ਕੋਟੀ ਕੋਟੀ ਪ੍ਰਣਾਮ, ਧੰਨਵਾਦ। ਜੈ ਬਾਬਾ ਚਰਨਦਾਸ ਜੀ।